ਭਗਵੰਤ ਮਾਨ ਸਰਕਾਰ ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਦਾ ਕੀ ਪ੍ਰੋਗਰਾਮ ਜੀ ਇੱਥੇ ਤੇ ਕੀ ਮਸਲਾ ਲੈ ਕੇ ਆਏ ਆਪਾਂ ਬਿਜਲੀ ਘਰ ਦੇ ਵਿੱਚ?
ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ KMM ਦੇ ਸੱਦੇ ਤੇ ਅਨੇਕਾਂ ਪਿੰਡਾਂ ਦੇ ਜਿਹੜੇ ਪ੍ਰੀਪੇਡ ਮੀਟਰ ਲੱਗੇ ਸੀਗੇ, ਉਹ ਪੂਰੇ ਪੰਜਾਬ ਦੀ ਤਰ੍ਹਾਂ ਮਹਿਤਾ ਚੌਂਕ ਐਸਡੀਓ ਦਫ਼ਤਰ ਵਿਖੇ ਜਮ੍ਹਾਂ ਕਰਵਾਏ ਆ। ਇਹ ਮੀਟਰਾਂ ਦੇ ਪਿੱਛੇ ਬਹੁਤ ਸਾਰੀ ਜਿਹੜੀ ਆ ਕੇਂਦਰ ਸਰਕਾਰ ਜਿਹੜੀ ਆ ਸਾਜ਼ਿਸ਼ ਕਰ ਰਹੀ ਆ। ਪੰਜਾਬ ਦੇ ਜਿਹੜੇ ਵੱਧ ਅਧਿਕਾਰ ਸੀ ਸੂਬਿਆਂ ਦੇ, ਉਹਨਾਂ ਦੇ ਉੱਤੇ ਡਾਕਾ ਕੇਂਦਰ ਸਰਕਾਰ ਮਾਰਨ ਜਾ ਰਹੀ ਆ ਤੇ ਭਗਵੰਤ ਮਾਨ ਜੀ ਬੜੇ ਜਿਹੜੇ ਆ ਮੂਕ ਦਰਸ਼ਕ ਬਣੇ ਆ। ਕੇਂਦਰ ਸਰਕਾਰ ਨੇ ਖਰੜਾ ਭੇਜਿਆ ਤੇ ਸਾਡੀ ਮੰਗ ਸੀਗੀ ਕਿ ਭਗਵੰਤ ਮਾਨ ਜੀ ਇਸ ਖਰੜੇ ਦਾ ਵਿਰੋਧ ਕਰਨ, ਵਿਧਾਨ ਸਭਾ ਦਾ ਇਜਲਾਸ ਸੱਦ ਕੇ ਉਹਦੇ ਉੱਤੇ ਮਤਾ ਪਾ ਕੇ ਖਰੜੇ ਨੂੰ ਰੱਦ ਕਰ ਦੇਣ। ਭਗਵੰਤ ਮਾਨ ਸਰਕਾਰ ਵੀ ਚੁੱਪ ਬੈਠੀ ਆ, ਵਿਰੋਧੀ ਧਿਰਾਂ ਵੀ ਚੁੱਪ ਬੈਠੀਆਂ, ਕੋਈ ਜਿਹੜਾ ਵਾ ਇਹਦੇ ਤੇ ਮੂੰਹ ਖੋਲ੍ਹ ਕੇ ਰਾਜੀ ਨਹੀਂ ਹੈ। ਉਹਨਾਂ ਦੀ ਚੁੱਪੀ ਇਸ ਗੱਲ ਦੇ ਸੰਕੇਤ ਦਿੰਦੀ ਆ ਕਿ ਕੇਂਦਰ ਸਰਕਾਰ ਜਿਹੜਾ ਡਾਕਾ ਮਾਰਨ ਜਾ ਰਹੀ ਆ ਤੇ ਇਹ ਜਿਹੜੇ ਆ ਮਤਲਬ ਕਿ ਚੁੱਪ ਕਰਕੇ ਬੈਠੇ ਆ ਵੀ ਕੋਈ ਗੱਲ ਨਹੀਂ, ਜੇ ਬਿਜਲੀ ਬੋਰਡ ਪ੍ਰਾਈਵੇਟ ਹੋ ਵੀ ਜਾਊਗਾ। ਦੇਸ਼ ਦੇ ਲੋਕ ਸਮਝਦਾਰ ਆ। ਦੇਸ਼ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਜੇ ਮਤਲਬ ਕਿ ਇਹ ਮੀਟਰ ਆ, ਇਹ ਵਿੱਚ ਇੱਕ ਵੱਡਾ ਅੜਿੱਕਾ ਹੈ, ਜਿੰਨਾ ਚਿਰ ਤੱਕ ਮੀਟਰ ਲੱਗ ਨਹੀਂ ਜਾਂਦੇ ਪ੍ਰੀਪੇਡ, ਓਨਾ ਚਿਰ ਤੱਕ ਪ੍ਰਾਈਵੇਟ ਕੰਪਨੀਆਂ ਦਾ ਬਿਜਲੀ ਬੋਰਡ ਤੇ ਕਬਜ਼ਾ ਨਹੀਂ ਹੋ ਸਕਦਾ। ਜੇ ਅਸੀਂ ਫੈਸਲਾ ਕਰਕੇ ਫਿਰ ਇਹ ਮੀਟਰ ਜਿਹੜੇ ਅੱਜ ਅਸੀਂ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਵਾ ਦਿੱਤੇ ਆ, ਇਹਦੇ ਜਿਹੜੇ ਦੁਰਪ੍ਰਭਾਵ ਵੀ ਪੈਣਗੇ, ਸਰਕਾਰ ਇਹਦੇ ਤੇ ਫੈਸਲਾ ਕਰਕੇ ਜੁਰਮਾਨੇ ਪਾਊਗੀ ਲੋਕਾਂ ਨੂੰ, ਤੇ ਅਸੀਂ ਲੋਕਾਂ ਦੇ ਨਾਲ ਖੜ੍ਹੇ ਆ ਬਿਲਕੁਲ। ਜਿਹੜਾ ਵਾ ਲੋਕਾਂ ਨੂੰ ਕੋਈ ਜਿਹੜਾ ਵਾ ਐਵਰੇਜ ਦੇ ਨਾਲ ਜੇ ਜੁਰਮਾਨਾ ਸਰਕਾਰ ਪਾਉਂਦੀ ਆ ਤੇ ਉਹ ਨਹੀਂ ਪੈਣ ਦਿਆਂਗੇ। ਹਾਂ, ਅਸੀਂ ਇਸ ਗੱਲ ਤੇ ਨਹੀਂ, ਇਹ ਨਹੀਂ ਕਿ ਹੈ ਵੀ ਮਤਲਬ ਵੀ ਅਸੀਂ ਮੀਟਰਾਂ ਦਾ ਵਿਰੋਧ ਕਰਦੇ ਹਾਂ। ਮੀਟਰ ਸਰਕਾਰ ਲਾਵੇ, ਪਰ ਜਿਹੜਾ ਸਾਡਾ ਪੁਰਾਣਾ ਮੀਟਰ ਸੀਗਾ ਚੱਕਰੀ ਵਾਲਾ, ਉਹ ਲਾਵੇ। ਇਸ ਮੀਟਰ ਤੋਂ ਸਾਨੂੰ ਸਖਤ ਇਤਰਾਜ਼ ਆ, ਇਹ ਕਦੀ ਵੀ ਅਸੀਂ ਜਿਹੜਾ ਵਾ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਇਹ ਪ੍ਰਾਈਵੇਟੇਸ਼ਨ ਦੀ ਨੀਤੀ ਨੂੰ ਬੜ੍ਹਾਵਾ ਦਿੰਦਾ ਮੀਟਰ ਆ। ਇਸ ਕਰਕੇ ਅਸੀਂ ਇਸ ਮੀਟਰ ਦਾ ਵਿਰੋਧ ਕਰਦੇ ਹਾਂ। ਪੁਰਾਣਾ ਮੀਟਰ ਲਾ ਕੇ ਉਹਦੇ ਨਾਲ ਬਿੱਲ ਦੇਣ ਨੂੰ ਵੀ ਤਿਆਰ ਆ, ਉਹਦੇ ਨਾਲ ਸਾਨੂੰ ਕੋਈ ਜੁਰਮਾਨਾ ਪਊਗਾ, ਅਸੀਂ ਉਹ ਜੁਰਮਾਨਾ ਦੇਣ ਨੂੰ ਵੀ ਤਿਆਰ ਆ। ਪਰ ਜੇ ਸਰਕਾਰ ਆਖੇ ਕਿ ਇਸ ਮੀਟਰ ਨਾਲ ਜੁਰਮਾਨੇ ਪਾਉਣੇ ਆ, ਇਹਦੇ ਐਵਰੇਜ ਨਾਲ ਜੁਰਮਾਨੇ ਪਾਉਣੇ ਆ, ਤੇ ਉਹ ਹਰਗਿਜ਼ ਜਿਹੜੀ ਆ ਬਰਦਾਸ਼ਤ ਨਹੀਂ ਕਰਾਂਗੇ।
ਇਹਨਾਂ ਮੀਟਰਾਂ ਦਾ ਫਾਇਦਾ ਕੀ ਤੇ ਨੁਕਸਾਨ ਕੀ ਸੀਗਾ?
ਦੇਖੋ ਜੀ, ਇਹਨਾਂ ਮੀਟਰਾਂ ਦਾ ਫਾਇਦਾ ਤੇ ਕੋਈ ਨਹੀਂਗਾ, ਉਲਟਾ ਨੁਕਸਾਨ ਹੀ ਨੁਕਸਾਨ ਆ। ਇਹ ਮੀਟਰ ਜਿਹੜਾ ਵਾ ਇਸ ਤਰੀਕੇ ਨਾਲ ਉਹਨਾਂ ਨੇ ਬਣਾਇਆ ਵਾ ਕਿ ਇਹਨੂੰ ਲਾਹ ਕੇ ਟੇਬਲ ਤੇ ਰੱਖ ਦਿੱਤਾ ਵਾ ਅਸੀਂ, ਉਹ ਖਾਲੀ ਪਿਆ ਵੀ ਚੱਲੀ ਜਾਂਦਾ, ਉਹਨੂੰ ਕੋਈ ਬਿਜਲੀ ਦਾ ਕਨੈਕਸ਼ਨ, ਆਊਟਪੁੱਟ, ਇਨਪੁੱਟ ਕੋਈ ਵੀ ਨਹੀਂ ਦਿੱਤਾ। ਉਹ ਮੀਟਰ ਜਿਹੜਾ ਆਟੋਮੈਟਿਕ ਆਪਣੇ ਆਪ ਚੱਲ ਰਿਹਾ। ਇਹਦੇ ਯੂਨਿਟ ਜਿਹੜੇ ਆ ਬਹੁਤ ਛੋਟੇ ਆ। ਪਹਿਲੇ ਮੀਟਰ ਦਾ ਯੂਨਿਟ ਬਹੁਤ ਵੱਡਾ ਸੀਗਾ, ਉਹ ਖਪਤਕਾਰ ਵਾਸਤੇ ਬਹੁਤ ਜਿਹੜਾ ਲਾਭਦਾਇਕ ਮੀਟਰ ਸੀਗਾ। ਇਹ ਜਿਹੜਾ ਵਾ ਖਪਤਕਾਰ ਵਾਸਤੇ ਬਹੁਤ ਵੱਡਾ ਨੁਕਸਾਨਦੇਹ ਮੀਟਰ ਹੈ।
ਪ੍ਰਧਾਨ ਜੀ, ਜੇ ਜਿਸ ਤਰ੍ਹਾਂ ਦੱਸਿਆ ਕਿ ਇਹਦੇ ਜੇ ਕੱਲ੍ਹ ਨੂੰ ਸਰਕਾਰ ਜੁਰਮਾਨੇ ਪਾਉਂਦੀ ਤੇ ਆਮ ਗਰੀਬ ਲੋਕ ਜਿਹੜੇ ਇਸ ਚੀਜ਼ ਤੋਂ ਡਰ ਜਾਂਦੇ ਕਿ ਸਾਨੂੰ ਜੁਰਮਾਨਾ ਪੈ ਗਿਆ, ਮੀਟਰ ਕੱਟਿਆ ਗਿਆ, ਸ਼ਾਇਦ ਕੱਲ੍ਹ ਨੂੰ ਕਨੈਕਸ਼ਨ ਨਹੀਂ ਮਿਲਣਾ।
ਬਿਲਕੁਲ ਜੀ, ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ।
ਜਿਹੜੇ ਜੁਰਮਾਨੇ ਦੀ ਗੱਲ ਆ, ਜੁਰਮਾਨਾ ਬਿਲਕੁਲ ਲੋਕਾਂ ਨੂੰ ਨਹੀਂ ਪੈਣ ਦਿਆਂਗੇ। ਹਾਂ, ਜੁਰਮਾਨਾ ਜੇ ਸਰਕਾਰ ਨੇ ਪਾਉਣਾ ਤੇ ਇਹਦੇ ਤੋਂ ਪਿੱਛੇ ਜਿਹੜਾ ਸਾਡਾ ਪੁਰਾਣਾ ਮੀਟਰ ਚੱਲਦਾ ਹੁੰਦਾ ਸੀ, ਕਾਲਾ ਮੀਟਰ, ਉਹਦੀ ਐਵਰੇਜ ਲੱਭ ਲੈਣ, ਇਹਨਾਂ ਦੇ ਕੋਲ ਰਿਕਾਰਡ ਦੇ ਵਿੱਚ ਸਾਰਾ ਕੁਝ ਪਿਆ। ਉਹਦੀ ਐਵਰੇਜ ਦੇ ਹਿਸਾਬ ਦੇ ਨਾਲ ਸਾਨੂੰ ਜਿਹੜਾ ਵਾ ਜੁਰਮਾਨਾ ਪਾ ਦੇਣ, ਅਸੀਂ ਜੁਰਮਾਨਾ ਦੇਣ ਨੂੰ ਤਿਆਰ ਆ। ਜੇ ਕਹਿਣ ਕਿ ਚਿੱਪ ਵਾਲੇ ਮੀਟਰ ਦੇ ਜਿਹੜੀ ਐਵਰੇਜ ਆ ਉਹਦੇ ਨਾਲ ਜੁਰਮਾਨਾ ਪਾਵਾਂਗੇ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਅੱਜ ਕਿੰਨਿਆਂ ਪਿੰਡਾਂ ਤੋਂ ਜਿਹੜੇ ਮੀਟਰ ਇੱਥੇ ਜਿਹੜੇ ਜਮ੍ਹਾਂ ਕਰਵਾਏ ਗਏ ਆ?
ਅੱਜ ਜੀ ਇੱਥੇ ਮਹਿਤਾ ਚੌਂਕ ਦੇ ਆਲੇ ਦੁਆਲੇ ਦੇ ਕੋਈ 24-25 ਪਿੰਡ ਆ, ਜਿਨ੍ਹਾਂ ਤੋਂ ਜਿਹੜੇ ਆ ਮੀਟਰ ਲਾਹ ਕੇ ਸਾਡੇ ਆਗੂ ਸਾਹਿਬਾਨ ਜਿਹੜੇ ਆ ਪਿੰਡਾਂ ਤੋਂ ਲੈ ਕੇ ਆਏ ਆ। ਸਾਡੀਆਂ ਭੈਣਾਂ ਮਾਤਾਵਾਂ ਜਿਹੜੀਆਂ ਉਹ ਪਹੁੰਚੀਆਂ। ਅਸੀਂ ਕਿਸੇ ਦੇ ਉੱਤੇ ਵੀ ਕੋਈ ਦਬਾਅ ਨਹੀਂ ਬਣਾ ਰਹੇ। ਲੋਕ ਸਮਝ ਰਹੇ ਆ ਕਿ ਜਿਹੜੀ ਬਿਜਲੀ ਆ, ਇਹ ਮੀਟਰ ਇੰਨੀ ਬਿਜਲੀ ਜਿਹੜੀ ਆ ਇਹਦੀ ਖਪਤ ਹੁੰਦੀ ਆ, ਸਾਡੇ ਕੋਲ ਭਵਿੱਖ ਦੇ ਵਿੱਚ ਬਿਜਲੀ ਦੇ ਬਿੱਲ ਹੀ ਨਹੀਂ ਤਾਰੇ ਜਾਣੇ। ਲੋਕ ਆਪਣੀ ਸਹਿਮਤੀ ਦੇ ਨਾਲ ਜਿਹੜੇ ਆ ਮੀਟਰ ਲਾਹ ਕੇ ਇੱਥੇ ਲੈ ਕੇ ਆਏ।
ਦੂਜੀ ਗੱਲ ਪ੍ਰਧਾਨ ਜੀ, ਜਿਹੜੇ ਮੀਟਰ ਤੁਸੀਂ ਜਮ੍ਹਾਂ ਕਰਾਏ, ਉੱਥੇ ਐਸਡੀਓ ਸਾਹਿਬ ਵੀ ਕੁਰਸੀ ਤੇ ਮੌਜੂਦ ਨਹੀਂ ਗੇ, ਲਾਗੇ ਜਿਹੜੇ ਦੋ ਦਫ਼ਤਰ ਨੇ ਉਹਨਾਂ ਦੇ ਵਿੱਚ ਹੀ ਕਰਮਚਾਰੀ ਮੌਜੂਦ ਨਹੀਂ ਗੇ, ਜੇ ਕੰਟਰੋਲ ਰੂਮ ਆ ਤੇ ਉਹਨਾਂ ਨੇ ਵੀ ਉੱਥੋਂ ਦਰਵਾਜ਼ਾ ਬੰਦ ਕਰਕੇ ਅੰਦਰ ਵੜੇ ਹੋਏ ਨੇ। ਕੀ ਇਸ ਚੀਜ਼ ਦਾ ਪ੍ਰਭਾਵ ਸਮਝਦੇ ਜੀ?
ਦੇਖੋ ਜੀ, ਇਹ ਭਗਵੰਤ ਮਾਨ ਸਰਕਾਰ ਦੀ ਨਲਾਇਕੀ ਆ। ਜਦੋਂ KMM ਦਾ ਫੈਸਲਾ ਸੀਗਾ, ਇਹ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਇਹਦਾ ਐਲਾਨ ਕੀਤਾ ਸੀਗਾ। ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਹਨਾਂ ਮੁਲਾਜ਼ਮਾਂ ਦੀਆਂ ਵੀ ਜਥੇਬੰਦੀਆਂ ਸਾਡੇ ਨਾਲ ਆ, ਉਹ ਮਤਲਬ ਸਾਰਿਆਂ ਦੀ ਸਹਿਮਤੀ ਦੇ ਨਾਲ ਹੀ ਅਸੀਂ ਇਹ ਫੈਸਲਾ ਲਿਆ ਸੀਗਾ। ਤੇ ਭਗਵੰਤ ਮਾਨ ਸਰਕਾਰ ਦੇ ਅਫਸਰ ਤੇ ਜਿਹੜੇ ਆ ਕੁਰਸੀ ਤੇ ਬੈਠੇ ਹੋਣੇ ਚਾਹੀਦੇ ਸੀ, ਜਦੋਂ ਉਹਨਾਂ ਨੂੰ ਪਤਾ ਕਿ 10 ਦਸੰਬਰ ਨੂੰ ਜਿਹੜੇ ਆ ਮੀਟਰ ਲੈ ਕੇ ਲੋਕ ਪੁੱਟ ਕੇ ਆ ਰਹੇ ਆ, ਤੇ ਭਗਵੰਤ ਮਾਨ ਸਰਕਾਰ ਨੇ ਦਫ਼ਤਰਾਂ ਦੇ ਵਿੱਚੋਂ ਜਿਹੜੇ ਮੁਲਾਜ਼ਮ ਆ ਉਹ ਗਾਇਬ ਕੀਤੇ ਆ ਵੀ ਲੋਕ ਆਉਣਗੇ। ਹਾਂ, ਠੀਕ ਹੈ, ਲੋਕ ਸਮਝਦਾਰ ਆ, ਬੜਾ ਆਪਣਾ ਪੀਸਫੁਲੀ ਪ੍ਰੋਟੈਸਟ ਕਰਦੇ ਆ। ਉਹਨਾਂ ਲੋਕਾਂ ਨੇ ਆਪਣਾ ਪ੍ਰੋਟੈਸਟ ਕੀਤਾ ਤੇ ਐਸਡੀਓ ਦੀ ਕੁਰਸੀ ਦੇ ਉੱਤੇ ਜਾ ਕੇ ਉਹਨਾਂ ਦੇ ਟੇਬਲ ਦੇ ਉੱਤੇ ਜਿਹੜੇ ਆ ਮੀਟਰ ਸਜਾਏ ਆ ਕਿ ਆਪਣਾ ਜਦੋਂ ਵੀ ਐਸਡੀਓ ਸਾਹਿਬ ਆਉਣਗੇ, ਆਪਣੇ ਮੀਟਰ ਜਿਹੜੇ ਆ ਉਹ ਸੰਭਾਲ ਲੈਣ।
ਕੀ ਇਹਨਾਂ ਨੂੰ ਕੋਈ ਜਿਹੜੇ ਮੀਟਰ ਜਮ੍ਹਾਂ ਕਰਾਏ ਉਹਨਾਂ ਦੀ ਕੋਈ ਰਸੀਦ ਲੈਣ ਦੀ ਜ਼ਰੂਰਤ ਹੈ ਜਾਂ ਉਹਨਾਂ ਦੇ ਸਪੁਰਦ ਕਰਨ ਦੀ ਲੋੜ ਹੈ ਜਾਂ ਇਸ ਤਰ੍ਹਾਂ ਲਵਾਰਸਾਂ ਦੀ ਤਰ੍ਹਾਂ ਛੱਡ ਸਕਦੇ ਇਹਨੂੰ?
ਦੇਖੋ ਜੀ, ਉਹਦੇ ਵਿੱਚ ਉਹਨਾਂ ਨੇ ਇੱਕ ਬੜਾ ਤਗੜਾ ਰਾਜ ਰੱਖਿਆ। ਲੋਕਾਂ ਦੇ ਆਧਾਰ ਕਾਰਡ ਨਾਲ ਮੀਟਰ ਜੋੜੇ ਆ, ਉਹਦੇ ਵਿੱਚ ਚਿੱਪ ਪਾਈ ਆ। ਮੈਨੂੰ ਨਹੀਂ ਲੱਗਦਾ ਕੋਈ ਰਸੀਦ ਦੀ। ਇਹ ਭਗਵੰਤ ਮਾਨ ਸਰਕਾਰ ਲੋਕਾਂ ਦੀਆਂ ਅੱਖਾਂ ਦੇ ਵਿੱਚ ਧੂੜ ਜਿਹੜੀ ਆ ਉਹ ਝੋਕ ਰਹੀ ਆ। ਲੋਕਾਂ ਨੂੰ ਕਹਿ ਰਹੀ ਆ ਕਿ ਇਹ ਮੀਟਰ ਜਿਹੜਾ ਵਾ ਮਤਲਬ ਵੀ ਚਿੱਪ ਵਾਲਾ ਨਹੀਂ ਹੈ, ਚਿੱਪ ਤੇ ਉਹਨਾਂ ਨੇ ਆਲਰੇਡੀ ਪਾਈ ਆ, ਆਧਾਰ ਕਾਰਡ ਨਾਲ ਜੁੜੀ ਗੱਲ ਆ। ਸੋ ਅਸੀਂ ਸਮਝਦੇ ਹਾਂ ਵੀ ਇਹ ਭਗਵੰਤ ਮਾਨ ਸਰਕਾਰ ਲੋਕਾਂ ਦੇ ਨਾਲ ਜਿਹੜੀ ਬੇਇਨਸਾਫੀ ਕਰ ਰਹੀ ਸੀ, ਉਹਨਾਂ ਨੂੰ ਮਤਲਬ ਵੀ ਸਹੀ ਢੰਗ ਦੇ ਨਾਲ ਸਮਝਾਇਆ ਨਹੀਂ ਗਿਆ। ਤਾਂ ਭਗਵੰਤ ਮਾਨ ਸਰਕਾਰ ਨੇ ਪਹਿਲਾਂ ਇਹ ਸਾਡੇ ਕੋਲ ਮੰਨਿਆ ਵੀ ਸੀਗਾ ਕਿ ਅਸੀਂ ਜਿਹੜੇ ਆ ਖਪਤਕਾਰ ਦੀ ਸਹਿਮਤੀ ਤੋਂ ਬਿਨਾਂ ਜਿਹੜੇ ਆ ਮੀਟਰ ਨਹੀਂ ਲਾਵਾਂਗੇ, ਪਰ ਫਿਰ ਵੀ ਜਿਹੜੇ ਆ ਉਹ ਖਪਤਕਾਰਾਂ ਦੀ ਸਹਿਮਤੀ ਤੋਂ ਬਿਨਾਂ ਮੀਟਰ ਲਾਏ ਗਏ ਸੀਗੇ ਪਿੰਡਾਂ ਦੇ।
ਭਗਵੰਤ ਮਾਨ ਸਰਕਾਰ ਕਹਿ ਰਹੀ ਕਿ ਅਸੀਂ ਬਿਜਲੀ ਦੇ ਬਿੱਲ ਜਿਹੜੇ ਮਾਫ ਕੀਤੇ ਤੇ ਕਿਸੇ ਨੂੰ ਬਿੱਲ ਹੀ ਨਹੀਂ ਆ ਰਿਹਾ।
ਤੇ ਉਹਦੇ ਬਾਰੇ ਕੀ ਕਹਿਣਾ ਜੀ?
ਦੇਖੋ ਜੀ, ਜੇ ਬਿੱਲ ਨਹੀਂ ਆ ਰਿਹਾ ਤਾਂ ਫਿਰ ਤਾਂ ਮੀਟਰ ਦੀ ਲੋੜ ਹੀ ਨਹੀਂ ਹੈ। ਠੀਕ ਹੈ ਜੀ, ਮੀਟਰ ਦੀ ਤਾਂ ਹੀ ਲੋੜ ਆ ਕਿ ਸਾਡੇ ਕੋਲ ਉਹ ਚੀਜ਼ ਨਹੀਂ ਹੈ, ਲੋਕ ਤੋਂ ਉਹਦੀ ਘੱਟ ਵਰਤੋਂ ਕਰਨ ਤੇ ਉਹਦਾ ਜਿਹੜਾ ਬਿੱਲ ਪੇ ਕਰਨਾ ਹੋਊਗਾ ਉਹਨਾਂ ਨੇ। ਜਦੋਂ ਸਾਡੇ ਕੋਲ ਬਿਜਲੀ ਸਰਪਲਸ ਆ, ਭਗਵੰਤ ਮਾਨ ਸਰਕਾਰ ਕਹਿੰਦੀ ਆ ਵੀ ਸਾਡੇ ਕੋਲ ਬਿਜਲੀ ਵਾਧੂ ਆ, ਤੇ ਫਿਰ ਮੀਟਰ ਦੀ ਤੇ ਲੋੜ ਹੀ ਨਹੀਂ ਹੈ। ਫਿਰ ਇਹਨਾਂ ਲੋਕਾਂ ਦਾ ਜਿਹੜਾ ਪੈਸਾ ਵਾ ਟੈਕਸਾਂ ਦੇ ਰੂਪ 'ਚ ਦਿੱਤਾ, ਉਹ ਇਸ ਮੀਟਰ ਦੇ ਉੱਤੇ ਇਨਵੈਸਟ ਕਰਨ ਦੀ ਪੰਜਾਬ ਸਰਕਾਰ ਨੂੰ ਲੋੜ ਨਹੀਂ ਸੀ ਹੈਗੀ। ਉਹ ਕਿਸੇ ਹੋਰ ਕਾਰਜ ਵਾਸਤੇ, ਲੋਕਾਂ ਨੂੰ ਸਹੂਲਤ ਦੇਣ ਵਾਸਤੇ ਵਰਤਿਆ ਜਾ ਸਕਦਾ ਸੀਗਾ। ਇਹ ਪੈਸਾ ਸਾਡਾ ਪਹਿਲਾਂ ਵੀ ਇਹਨਾਂ ਨੇ ਜਿਹੜਾ ਵਾ ਮੀਟਰਾਂ ਦੇ ਉੱਤੇ ਇੱਕ ਵਾਰੀ ਦੂਸਰੇ ਮੀਟਰ ਜਿਹੜੇ ਪਿੱਲਰ ਬਕਸਿਆਂ ਦੇ ਵਿੱਚ ਲਾਏ ਸੀ, ਉਹਦੇ ਉੱਤੇ ਵੇਸਟ ਕੀਤਾ। ਇਹ ਤੀਸਰਾ ਚੌਥਾ ਮੀਟਰ ਜਿਹੜਾ ਪੰਜਾਬ ਸਰਕਾਰ ਲੈ ਕੇ ਆਈ ਆ। ਬਾਰ-ਬਾਰ ਜਿਹੜੇ ਆ ਪੈਸੇ ਕੰਪਨੀਆਂ ਨੂੰ ਜਿਹੜੇ ਆ ਉਹ ਰਜਾਉਣ ਦਾ ਇੱਕ ਤਰੀਕਾ ਆ। ਉਹਨਾਂ ਕੰਪਨੀਆਂ ਦੇ ਕੋਲ ਪਤਾ ਨਹੀਂ ਕਿੰਨੇ ਕਿੰਨੇ ਇਹ ਪੈਸਿਆਂ ਦੇ ਇਹਦਾ ਕੋਈ ਪਤਾ ਲੱਗੂਗਾ ਜਦੋਂ ਕੋਈ ਸਾਡੇ ਕੋਲ ਗੱਲ ਆਊ। ਅਜੇ ਤੇ ਸਾਨੂੰ ਨਹੀਂ ਪਤਾ ਲੱਗਾ ਵੀ ਇਹ ਮੀਟਰ ਕਿੰਨੇ ਦਾ ਆ। ਜਦੋਂ ਸਾਡੇ ਕੋਲ ਗੱਲ ਆਊਗੀ, ਇਹ ਵੀ ਸਾਫ਼ ਕਰਾਂਗੇ ਵੀ ਇਹ ਪੰਜਾਬ ਦਾ ਕਿੰਨਾ ਪੈਸਾ ਜਿਹੜਾ ਨਜਾਇਜ਼ ਭਗਵੰਤ ਮਾਨ ਦੀ ਸਰਕਾਰ ਨੇ ਵਰਤੋਂ ਕੀਤਾ। ਹਾਂ।
ਇਸ ਸੰਬੰਧੀ ਕੋਈ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ?
ਬਿਲਕੁਲ ਜੀ, ਸਰਕਾਰ ਨੂੰ ਸਾਫ਼ ਕਹਿਣਾ ਚਾਹੁੰਦੇ ਆ ਕਿ ਪ੍ਰੀਪੇਡ ਜਿਹੜੇ ਮੀਟਰ ਆ ਉਹ ਅੱਗੇ ਲਾਉਣੇ ਬੰਦ ਕਰੋ ਤੇ ਪੰਜਾਬ ਦਾ ਬਿਜਲੀ ਬੋਰਡ ਜਿਹੜਾ ਵਾ ਉਹਦੀ ਪ੍ਰਾਈਵੇਟੇਸ਼ਨ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਪੰਜਾਬ ਦੀਆਂ ਪੰਚਾਇਤਾਂ ਨੇ ਫ੍ਰੀ ਦੇ ਵਿੱਚ ਜ਼ਮੀਨਾਂ ਦਿੱਤੀਆਂ ਸੀਗੀਆਂ ਮਤੇ ਪਾ ਕੇ ਕਿ ਬਿਜਲੀ ਬੋਰਡ ਦਾ ਸਟਰਕਚਰ ਜਿਹੜਾ ਉਹ ਉਸਾਰਿਆ ਜਾਵੇ ਤੇ ਲੋਕਾਂ ਨੂੰ ਜਿਹੜੀ ਆ ਕੋਈ ਸੁੱਖ ਸਹੂਲਤ ਦੇਣ ਵਾਲੀ, 3% ਮੁਨਾਫਾ ਕਮਾਉਣ ਵਾਲੀ ਜਿਹੜੀ ਆ ਬਿਜਲੀ, ਉਹ ਸਰਕਾਰ ਨੇ ਖੁਦ ਵਾਅਦਾ ਕੀਤਾ ਸੀਗਾ। ਤੇ ਇਸ ਵੇਲੇ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਇਸ ਤਰੀਕੇ ਦੀ, ਕੇਂਦਰ ਸਰਕਾਰ ਇਸ ਤਰੀਕੇ ਦੀ ਨੀਤੀ ਲੈ ਕੇ ਆ ਰਹੀ ਆ ਕਿ ਜਿਹਦੇ ਵਿੱਚ 16%, ਘੱਟ ਤੋਂ ਘੱਟ 16% ਮੁਨਾਫਾ ਕਮਾਉਣ ਦੀ ਤਜਵੀਜ਼ ਆ, ਵੱਧ ਤੋਂ ਵੱਧ ਕੋਈ ਪਤਾ ਨਹੀਂ। ਅਸੀਂ ਕਹਿੰਦੇ ਹਾਂ ਕਿ ਇਹ ਨੀਤੀਆਂ ਜਿਹੜੀਆਂ ਵਾ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਕੇਂਦਰ ਵੀ ਇਹ ਫੈਸਲੇ ਨੂੰ ਵਾਪਸ ਲਵੇ ਤੇ ਭਗਵੰਤ ਮਾਨ ਸਰਕਾਰ ਜਿਹੜੀ ਆ ਇਹਦੇ ਤੇ ਮੂੰਹ ਖੋਲ੍ਹੇ, ਇਹ ਜਿਹੜਾ ਕੇਂਦਰ ਨੇ ਖਰੜਾ ਭੇਜਿਆ ਉਹਦਾ ਵਿਰੋਧ ਕਰੇ। ਵਿਰੋਧੀ ਧਿਰਾਂ ਵੀ ਜਿਹੜੀਆਂ ਵਾ ਉਹ ਵੀ ਇਸ ਚੀਜ਼ ਦਾ ਵਿਰੋਧ ਕਰਨ, ਨਹੀਂ ਤੇ ਪੰਜਾਬ ਦੇ ਲੋਕ ਤੁਹਾਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਗੇ।